ਸਤਿ ਸ੍ਰੀ ਅਕਾਲ ਤੁਹਾਨੂੰ ਸਾਰਿਆਂ ਨੂੰ। ਮੈਂ ਤੁਹਾਡੀ ਆਪਣੀ Amarjit Kaur Joshi, Joshi ਚੈਨਲ ਆਉਣ 'ਤੇ ਮੈਂ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ। ਲਓ ਜੀ, ਹਾਜ਼ਰ ਹਾਂ ਮੈਂ ਤੁਹਾਡੀ ਕਚਹਿਰੀ ਵਿੱਚ। ਕੁੜੀ ਦੇ ਵਿਆਹ ਦਾ ਕੱਲ੍ਹ ਤੁਹਾਨੂੰ ਗੀਤ ਸੁਣਾਏ ਸੀ, ਹੈ ਨਾ? ਅਤੇ ਹੁਣ ਫਿਰ ਜਦੋਂ ਮੈਂ ਦੱਸਿਆ ਵੀ ਜੰਨ ਰੋਟੀ ਖਾਂਦੀ ਨੂੰ ਕੁੜੀਆਂ ਐਂ ਮਖੌਲ ਕਰਦੀਆਂ ਹੈ ਨਾ, ਅਤੇ ਐਂ ਗੀਤ ਗਾਉਂਦੀਆਂ ਨੇ, ਉਸ ਤਰ੍ਹਾਂ ਦਾ ਹੀ ਫਿਰ ਉਹ ਜੰਨ ਰੋਟੀ ਖਾਈ ਜਾਂਦੀ ਆ, ਕੁੜੀਆਂ ਗੀਤ ਗਾਈ ਜਾਂਦੀਆਂ ਨੇ, ਹੈ ਨਾ? ਅਤੇ ਉਹ ਸਿੱਠਣੀਆਂ ਕਹਿ ਦਿੰਦੇ ਉਹਨਾਂ ਨੂੰ, ਅਤੇ ਕਿਸੇ ਦੀ ਮਾਂ ਨੂੰ ਕਹਿੰਦੀਆਂ ਨੇ, ਕਿਸੇ ਦੀ ਭੈਣ ਨੂੰ ਕਹਿੰਦੀਆਂ ਨੇ, ਅਤੇ ਕੋਈ ਕੁੜੀਆਂ ਨੂੰ ਰੋਕਦਾ ਨਹੀਂ ਵੀ ਤੁਸੀਂ ਕਿਉਂ ਇਸ ਤਰ੍ਹਾਂ ਦੇ ਗੀਤ ਗਾਉਂਦੇ ਹੋ। ਬੜੇ ਲੋਕ ਖੁਸ਼ ਹੁੰਦੇ ਨੇ, ਬਰਾਤੀ ਵੀ ਖੁਸ਼ ਅਤੇ ਘਰ ਦੇ ਵੀ ਖੁਸ਼, ਪਿੰਡ ਦੇ ਲੋਕ ਵੀ ਖੁਸ਼। ਕਹਿੰਦੇ ਸਗੋਂ ਕੁੜੀਏ ਗਾਓ ਗੀਤ ਵਧੀਆ, ਹੈ ਨਾ? ਅਤੇ ਇਹ ਸਾਡਾ ਸੱਭਿਆਚਾਰ ਹੈ। ਕਹਿੰਦਾ ਵਿਆਹਾਂ ਸ਼ਾਦੀਆਂ 'ਚ ਅਸੀਂ ਐਂ ਖੁਸ਼ ਹੋ ਕੇ ਰਹਿੰਦੇ ਹਾਂ ਅਤੇ ਫਿਰ ਹੀ ਵਿਆਹ ਵਧੀਆ ਲੱਗਦੇ ਨੇ। ਫਿਰ ਜਦੋਂ ਬਰਾਤ ਆਉਂਦੀ ਹੈ ਨਾ, ਦੋਹੇ ਕਹਿੰਦੇ ਨੇ ਕਈ, ਉਹਨੂੰ ਹੇਰੇ ਕਹਿੰਦੇ ਨੇ, ਹੈ ਨਾ? ਤੁਹਾਨੂੰ ਇੱਕ ਦੋ ਦੋਹੇ ਸੁਣਾ ਕੇ ਫਿਰ ਮੈਂ ਸਿੱਠਣੀਆਂ ਸੁਣਾਊਂ, ਕੁੜੀ ਤੁਰਨ ਵੇਲੇ ਦੇ ਵੀ ਸੁਣਾਉਂਗੀ ਤੁਹਾਨੂੰ ਦੋਹੇ ਤੁਰ ਫਿਰ ਕੱਲ੍ਹ ਨੂੰ, ਹੈ ਨਾ, ਜਦੋਂ ਵੀ ਟਾਈਮ ਆਇਆ। ਅਤੇ ਲਓ ਮੈਂ ਫਿਰ ਪਹਿਲਾਂ ਤਾਂ ਤੁਸੀਂ ਮੈਥੋਂ ਉਹ ਸੁਣੋ, ਪਹਿਲਾਂ ਜਿਹੜਾ ਬਰਾਤ ਆਉਂਦੀ ਉਦੋਂ ਕੀ ਕੁੜੀਆਂ ਪਹਿਲਾਂ ਸਵਾਗਤ ਉਹਦਾ ਦੱਸਤਾ ਸਾਰਿਆਂ ਮੈਂ ਸੱਜਣ ਘਰ ਆਏ ਨਾ, ਇਹ ਦੋਹੇ ਲਾਉਂਦੀਆਂ ਨੇ, ਉਹ ਮੈਂ ਤੁਹਾਨੂੰ ਦੋ ਕੁ ਦੋਹੇ ਸੁਣਾਉਂਗੀ। ਅਤੇ ਜਿਹੜਾ ਮੈਂ ਨੁਕਤਾ ਦੱਸੂੰਗੀ ਉਹ ਵਾਲ ਲੰਬੇ ਕਾਲੇ ਅਤੇ ਚਮਕਦਾਰ ਕਰੋ, ਬਿਊਟੀ ਪਾਰਲਰਾਂ ਜਾਣ ਦੀ ਲੋੜ ਨਹੀਂ। ਕੌਸ਼ਿਕ ਮਹਾਰਾਜ ਨੇ ਦੱਸਿਆ ਪਹਿਲਾਂ ਹੀ ਮੇਰਾ ਪਾਇਆ ਹੋਇਆ, ਰਿਪੀਟ ਕਰਦੀ ਹਾਂ ਮੈਂ ਦੁਬਾਰਾ। ਕਾਪੀ ਪੈਨਸਲ ਲੈ ਕੇ ਦੇ ਬੈਠ ਜਾਓ, ਕਿਉਂਕਿ ਉਹ ਕਈ ਚੀਜ਼ਾਂ ਨੇ ਫਿਰ ਭੁੱਲ ਜਾਂਦੇ ਹੋ ਤੁਸੀਂ, ਅਤੇ ਉਹ ਲਿਖ ਲਿਓ। ਜਿਹਨੇ ਤਾਂ ਲਿਖ ਲਈਆਂ ਤਾਂ ਠੀਕ ਹੈ, ਜਿਹਨੇ ਕਰਕੇ ਵੀ ਦੇਖ ਲਿਆ ਉਹ ਵੀ ਮੈਨੂੰ ਦੱਸਿਆ ਕਰੋ ਸਾਡਾ ਰਿਜ਼ਲਟ ਕਿਹੋ ਜਿਹਾ ਆਇਆ, ਹੈ ਨਾ? ਅਤੇ ਇਹ ਮੈਂ ਨੁਕਤਾ ਪਾਊਂ, ਵਾਲ ਲੰਬੇ ਅਤੇ ਕਾਲੇ ਚਮਕਦਾਰ ਕਰੋ, ਹੈ ਨਾ? ਅਤੇ ਤੁਸੀਂ ਕਾਪੀ ਪੈਨਸਲ ਲੈ ਕੇ ਬਹਿ ਜਿਓ, ਹੈ ਨਾ? ਅਤੇ ਫਿਰ ਲਓ ਆ ਜਾਓ। ਫਿਰ ਪਹਿਲਾਂ ਜਦੋਂ ਫਿਰ ਬਰਾਤ ਆਉਂਦੀ ਹੈ ਨਾ, ਫਿਰ ਕੁੜੀਆਂ ਦੋਹਾ ਕੀ ਲਾਉਂਦੀਆਂ ਨੇ, ਕਹਿੰਦੀਆਂ ਸੱਜਣ ਆਏ ਮੇਰਾ ਮਨ ਵਧਿਆ ਜੀ, ਬੇੜਾ ਵਧਿਆ ਗਾ ਜੀ ਜੀ ਚਾਰ ਗਿੱਠ ਗਿੱਠ ਵੱਧ ਗਏ ਚੌਂਤਰੇ ਸਾਡੇ ਲਾਗੀ ਬੈਠੇ ਜੀ, ਉੱਚੀ ਓ ਸੱਜਣੋ ਬਾਰ। ਆਜੋ ਸੱਜਣੋ ਬੈਠ ਜੋ ਸੱਜਣਾ ਵੇੜੇ ਕਰਿਓ ਜੀ ਮੁਕਾਮ, ਹੱਸ ਹੱਸ ਦਿੱਤੀਆਂ ਬੈਠਕਾਂ ਤੁਹਾਨੂੰ ਨਿਉ ਨਿਉ ਕੀਤੇ ਜੀ ਉੱਚੀਓ ਸੱਜਣੋ ਸਲਾਮ। ਆਜੋ ਸੱਜਣੋ ਬੈਠੀ ਜੋ ਸੱਜਣਾ ਵੇੜੇ ਕਰਿਓ ਜੀ ਮੁਕਾਮ, ਉੱਚੀਆਂ ਦਿੱਤੀਆਂ ਬੈਠਕਾਂ ਤੁਸੀਂ ਉੱਚੇ ਕਰਿਓ ਜੀ ਉੱਚੀਓ ਸੱਜਣੋ ਵਿਹਾਰ। ਲਓ ਜੀ, ਇਹ ਦੋਹੇ। ਉਸ ਤੋਂ ਬਾਅਦ ਫੇਰ ਸ਼ੋਅ ਦਿੰਦੀਆਂ ਨੇ ਗੀਤ। ਫਿਰ ਉਹ ਜੋ ਨਾਂ ਤਾਂ ਕਿਸੇ ਦਾ ਆਉਂਦਾ ਨਹੀਂ ਹੁੰਦਾ ਉਹਦੇ ਵਿੱਚ ਬਰਾਤ, ਫਿਰ ਉਹਨੂੰ ਪੱਗ ਲਾਹ ਕੇ ਆਂਡਲਾ, ਉਹ ਕਾਲੀ ਪੱਗ ਵਾਲਿਆ, ਕਾਲਿਆ, ਫਲਾਣਿਆ ਅਤੇ ਕਿਆ ਕਹਿ ਕੇ ਸੰਬੋਧਨ ਕਰਕੇ ਅਤੇ ਉਹ ਫਿਰ ਕਹੀ ਜਾਂਦੀਆਂ ਨੇ, ਹੈਂ। ਫਿਰ ਉਹ ਕਹਿੰਦੀਆਂ ਨੇ ਉਹਦੀ ਭੈਣ ਬਾਰੇ, ਕਹਿੰਦੀਆਂ ਸੱਜਣਾਂ ਨੂੰ ਕਹਿੰਦੀਆਂ ਧਿਆਨ ਨਾਲ ਸਾਡਾ ਸੁਣ ਲਿਓ। ਫਿਰ ਕਾਲੀ ਪੱਗ ਵਾਲਿਆ, ਛੈਣਾ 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 ਵੇ ਤੇਰੀ ਬੁਰੀ ਸੁਣੀਂਦੀ ਭੈਣਾ ਵੇ, ਜਿਹਨੇ ਅੱਖੀਂ ਦੇਖ ਵਰ ਲੈਣਾ ਵੇ, ਤੇਰੇ ਇੱਕ ਮਾਂ ਦੋ ਪਿਓ ਹਰੇ ਹਰੇ ਵੇ, ਤੇਰੇ ਇੱਕ ਮਾਂ ਦੋ ਪਿਓ ਵਾਹਿਗੁਰੂ ਵੇ, ਤੇਰੇ ਇੱਕ ਮਾਂ ਦੋ ਪਿਓ ਰਾਮ ਰਾਮ, ਤੇਰੇ ਇੱਕ ਮਾਂ ਦੋ ਪਿਓ। ਸੂਆ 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 ਵੇ ਤੇਰੀ ਬੁਰੀ ਸੁਣੀਂਦੀ ਭੂਆ ਵੇ, ਜਿਹਨੇ ਖਸਮ ਕੀਤਾ ਦੂਆ ਵੇ, ਤੇਰੇ ਇੱਕ ਮਾਂ ਦੋ ਪਿਓ ਹਰੇ ਹਰੇ ਵੇ, ਤੇਰੇ ਇੱਕ ਮਾਂ ਦੋ ਪਿਓ। ਦੂਜੀ ਟੋਲੀ ਬੋਲਦੀ ਆ ਫਿਰ ਇਹ ਮਜਕਰੀ, ਵਾਹਿਗੁਰੂ ਵੇ ਤੇਰੇ ਇੱਕ ਮਾਂ ਦੋ ਪਿਓ ਰਾਮ ਰਾਮ, ਤੇਰੇ ਇੱਕ ਮਾਂ ਦੋ ਪਿਓ। ਰਾਈ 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 ਵੇ ਤੇਰੀ ਸੁਣੀ ਬੁਰੀ ਸੁਣੀਂਦੀ ਮਾਈ ਵੇ, ਜਿਹੜੀ ਰੁੱਸ ਪੇਕਿਆਂ ਤੋਂ ਆਈ ਵੇ, ਤੇਰੇ ਇੱਕ ਮਾਂ ਦੋ ਪਿਓ ਹਰੇ ਹਰੇ ਵੇ, ਤੇਰੇ ਇੱਕ ਮਾਂ ਦੋ ਵਾਹਿਗੁਰੂ ਵੇ, ਤੇਰੇ ਇੱਕ ਮਾਂ ਦੋ ਪਿਓ ਰਾਮ ਰਾਮ, ਤੇਰੇ ਇੱਕ ਮਾਂ ਦੋ ਪਿਓ।
ਰਾਈ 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 ਵੇ ਤੇਰੀ ਬੁਰੀ ਸੁਣੀਂਦੀ ਮਾਈ ਵੇ, ਜਿਹਨੇ ਕੀਤਾ ਸਾਡਾ ਨਾਈ ਵੇ, ਤੇਰੇ ਇੱਕ ਮਾਂ ਦੋ ਪਿਓ, ਹਰੇ ਹਰੇ ਵੇ ਤੇਰੇ ਇੱਕ ਮਾਂ ਦੋ ਪਿਓ, ਵਾਹਿਗੁਰੂ ਵੇ ਤੇਰੇ ਇੱਕ ਮਾਂ ਦੋ ਪਿਓ। ਛੈਣਾ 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 ਵੇ ਤੇਰੀ ਬੁਰੀ ਸੁਣੀਂਦੀ ਭੈਣਾ ਵੇ, ਜਿਹਨੇ ਅੱਖੀਂ ਦੇਖ ਵਰ ਲੈਣਾ ਵੇ, ਤੇਰੇ ਇੱਕ ਮਾਂ ਦੋ ਪਿਓ, ਹਰੇ ਹਰੇ ਵੇ ਤੇਰੇ ਇੱਕ ਮਾਂ ਦੋ, ਵਾਹਿਗੁਰੂ ਵੇ ਤੇਰੇ ਇੱਕ ਮਾਂ ਦੋ ਪਿਓ। ਸੂਆ, ਫਿਰ ਦੂਜਿਆਂ ਦੇ ਕਦੇ ਲਾਲ ਪੱਗ ਵਾਲਿਆ ਫਲਾਣਾ, ਫਿਰ ਕਹੀ ਜਾਂਦੇ ਨਾ ਐਂ ਕਹਿ ਕੇ, ਸੂਆ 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 ਵੇ ਤੇਰੀ ਬੁਰੀ ਸੁਣੀਂਦੀ ਭੂਆ ਵੇ, ਜਿਹਨੇ ਪੇਕੀ ਮੱਲਿਆ ਬੂਹਾ ਵੇ, ਤੇਰੇ ਇੱਕ ਮਾਂ ਦੋ ਪਿਓ, ਹਰੇ ਹਰੇ ਵੇ ਤੇਰੇ ਇੱਕ ਮਾਂ ਦੋ ਪਿਓ, ਵਾਹਿਗੁਰੂ ਵੇ ਤੇਰੇ ਇੱਕ ਮਾਂ ਦੋ ਪਿਓ, ਰਾਮ ਰਾਮ ਤੇਰੇ ਇੱਕ ਮਾਂ ਦੋ ਪਿਓ। ਲਓ ਜੀ, ਇੱਥੇ ਸਿੱਠਣੀ ਪੂਰੀ ਹੋਈ। ਲੋਕ ਹੱਸੀ ਜਾਂਦੇ ਨੇ, ਕੁੜੀਆਂ ਗਾਈ ਜਾਂਦੀਆਂ ਨੇ। ਪਹਿਲਾਂ ਪਤਾ ਵੀ ਇਹ ਕਹਿੰਦੇ ਤੇਰੀ ਭੂਆ ਵੀ ਰੁੱਸ ਕੇ ਤੇ ਪੇਕੇ ਬੈਠ ਗਈ ਆ ਕੇ, ਅਤੇ ਉੱਥੇ ਮਾਪਿਆਂ ਦਾ ਬੂਹਾ ਮੰਨ ਲਿਆ, ਤਾਂ ਹੀ ਕੁੜੀਆਂ ਅੱਗੇ ਲੜ ਰੁੱਸ ਕੇ ਨਹੀਂ ਸੀ ਆਉਂਦੀਆਂ ਵੀ ਇਹਦਾ ਮਿਹਣਾ ਮਿਲੂਗਾ, ਹੈ ਨਾ। ਅਤੇ ਭਾਈ ਜਿੱਥੇ ਤੁਸੀਂ ਉਵੇਂ ਜ਼ਿਕਰ ਕੁੱਟੋ, ਹੁਣ ਤਾਂ ਕੁੜੀਆਂ ਨੂੰ ਪਰਵਾਹ ਨਹੀਂ। ਉਦੋਂ ਕਈ ਕੁੜੀ ਆਪਣੇ ਆਪ ਐਂ ਵਿਆਹ ਨਹੀਂ ਸੀ ਕਰਾਉਂਦੀ, ਹੁਣ ਤਾਂ ਇਹ ਬਹੁਤ ਦੇਰ ਦਾ ਪਹਿਲਾਂ ਸਿੱਠਣੀ ਆ, ਜਦੋਂ ਕੁੜੀਆਂ ਸ਼ਰਮ ਮੰਨਦੀਆਂ ਸੀ, ਹੈ ਨਾ। ਜੇ ਕੋਈ ਐਂ ਕਰਾਉਂਦੀ ਸੀ ਤਾਂ ਮਿਹਣਾ ਮਿਲਦਾ ਸੀ। ਹੁਣ ਤਾਂ ਭਾਈ ਕੁੜੀਆਂ ਕਹਿੰਦੀਆਂ ਅਸੀਂ ਉੱਥੇ ਕਰਾਉਣਾ, ਉੱਥੇ ਕਰਾਉਣਾ। ਚਲੋ ਜਿਹਾ ਜ਼ਮਾਨਾ ਆ ਗਿਆ, ਹੈ ਨਾ, ਇਹ ਤਾਂ ਜ਼ਮਾਨੇ ਦੀ ਹਵਾ, ਪਰ ਪਹਿਲਾ ਸਮਾਂ ਬਹੁਤ ਵਧੀਆ ਸੀ। ਕੁੜੀਆਂ ਸਿਰ ਨਹੀਂ ਨੰਗਾ ਰੱਖਦੀਆਂ ਸੀ, ਚਾਚੇ ਤਾਇਆਂ ਦੀ ਸ਼ਰਮ ਮੰਨਦੀਆਂ ਸੀ, ਭੈਣ ਭਾਈਆਂ ਦੀ। ਕੋਈ ਐਂ ਬਾਹਰ ਬੰਦੇ ਬੈਠੇ ਨੇ, ਕਹਿੰਦੀਆਂ ਚਾਚਾ ਜੀ ਬੈਠੇ ਨੇ ਕੁੜੇ, ਕੋਈ ਹੱਸ ਕੇ ਨਾ ਤੁਰੋ, ਬੋਲੋ ਨਾ, ਇੱਧਰ ਨਾ ਝਾਕੋ, ਸਿਰ 'ਤੇ ਚੁੰਨੀ ਲੈ ਲਓ, ਹੈ ਨਾ। ਅਤੇ ਹੁਣ ਕਿਸੇ ਨੂੰ ਪਰਵਾਹ ਨਹੀਂ ਭਾਈ, ਇਹ ਸਮਾਂ ਅਤੇ ਇਹ ਗੀਤ ਇਹ ਉਦੋਂ ਦਾ ਪਹਿਲਾਂ ਬਣਿਆ ਹੋਇਆ ਹੈ ਨਾ। ਉਮੀਦ ਆ ਤੁਹਾਨੂੰ ਇਹ ਸਾਡੀ ਸਿੱਠਣੀ ਪਸੰਦ ਆਈ ਹੋਊਗੀ ਅਤੇ ਇਹਨੂੰ ਗਾਇਆ ਕਰੋ, ਹੈ ਨਾ। ਅਤੇ ਲਓ ਹੁਣ ਆ ਜਾਓ ਤੁਸੀਂ ਫਿਰ ਤੰਦਰੁਸਤੀ ਵੱਲ। ਵਾਲ ਕਾਲੇ ਲੰਮੇ ਚਮਕ ਚਮਕਦਾਰ ਕਰੋ। ਕਿਸੇ ਬਿਊਟੀ ਪਾਰਲਰ ਕੋਲ ਜੋੜ ਜਾਣ ਦੀ ਲੋੜ ਨਹੀਂ, ਕਿਸੇ ਨੂੰ ਪੁੱਛਣ ਦੀ ਲੋੜ ਨਹੀਂ, ਤੁਸੀਂ ਕਰਕੇ ਦੇਖਿਓ ਹਰ ਹਾਲਤ ਤੁਹਾਡੇ ਨਾਲ ਵਾਲ ਲੰਬੇ ਹੋਣਗੇ, ਨਾਲੇ ਕਾਲੇ ਰਹਿਣਗੇ, ਨਾਲੇ ਚਮਕਦਾਰ ਹੋਣਗੇ। ਕੀ ਕਰਨਾ? ਨਾਰੀਅਲ ਦਾ ਤੇਲ ਲੈ ਲਓ ਤੁਸੀਂ ਪੰਜ ਸੌ ਗ੍ਰਾਮ, ਅੱਧਾ ਕਿੱਲੋ, ਹੈ ਨਾ। ਪੰਜ ਸੌ ਗ੍ਰਾਮ ਨਾਰੀਅਲ ਦਾ ਤੇਲ, ਮੇਥੀ ਦਾਣਾ ਸੌ ਗ੍ਰਾਮ, ਜਿਹੜੀ ਮੇਥੀ ਆਪਾਂ ਅਚਾਰ 'ਚ ਪਾਉਂਦੇ ਹਾਂ, ਇਹ ਸੌ ਗ੍ਰਾਮ ਲੈਣੀ ਆ। ਕਿੰਨੀ ਲੈਣੀ ਆ? ਸੌ ਗ੍ਰਾਮ। ਨਿੰਮ ਦੇ ਪੱਤੇ ਤੋੜ ਲਿਆਓ, ਇਹ ਲੈਣੇ ਨੇ ਸੌ ਗ੍ਰਾਮ। ਤੋੜ ਲਿਓ ਉਹਨਾਂ ਨੂੰ, ਨਿੰਮ ਦੇ ਪੱਤੇ ਇੰਨੇ ਸਾਰੇ ਹੋ ਜਾਣਗੇ ਸੌ ਗ੍ਰਾਮ, ਇੰਨੇ ਕੁ, ਹੈ ਨਾ। ਨਿੰਮ ਦੇ ਪੱਤੇ ਸੌ ਗ੍ਰਾਮ, ਐਲੋਵੇਰਾ ਐਲੋਵੇਰਾ ਤੁਹਾਨੂੰ ਸਮਝ ਗਏ ਨਾ, ਕੁਮਾਰ, ਇਹਦਾ ਗੁੱਦਾ ਜਾਂ ਉਹ ਕੱਢ ਲੈਣਾ ਆਪਾਂ ਸੌ ਗ੍ਰਾਮ, ਅਦਰਕ ਪੰਜਾਹ ਗ੍ਰਾਮ, ਕਲੌਂਜੀ, ਕਲੌਂਜੀ ਵੀ ਆਪਾਂ ਅਚਾਰ 'ਚ ਪਾਉਂਦੇ ਕਾਲੀ ਹੈ ਨਾ, ਇਹ ਲੈਣੀ ਆਪਾਂ ਪੰਜਾਹ ਗ੍ਰਾਮ। ਤਿੰਨ ਪਿਆਜ਼ ਛਿਲਕੇ ਸਮੇਤ ਕੁੱਟ ਲਓ, ਕੁੱਟ ਲਏ। ਇਹਨਾਂ ਛੇਆਂ ਚੀਜ਼ਾਂ ਨੂੰ ਇੱਕ ਮਿਕਸੀ 'ਚ ਪਾ ਕੇ ਇੱਕ ਚਟਣੀ ਜਿਹੀ ਤਿਆਰ ਕਰ ਲਓ। ਸਾਰੀਆਂ ਚੀਜ਼ਾਂ ਪਾ ਲਈਆਂ, ਠੀਕ ਹੈ ਨਾ। ਨਾਰੀਅਲ ਦਾ ਤੇਲ ਤਾਂ ਪਰੇ ਪਿਆ ਨਾ, ਆਹ ਬਾਕੀ ਚੀਜ਼ਾਂ ਸਾਰੀਆਂ ਆਪਾਂ ਇਹ 'ਚ ਪਾ ਲਈਆਂ ਛੇ। ਇਹ ਮਿਕਸੀ ਦੇ ਵਿੱਚ ਕੀ ਕੀ ਨੇ? ਮੇਥੀ ਦਾਣਾ, ਨਿੰਮ ਦੇ ਪੱਤੇ, ਐਲੋਵੇਰਾ, ਅਦਰਕ, ਕਲੌਂਜੀ, ਤਿੰਨ ਵੱਡੇ ਪਿਆਜ਼, ਹੈ ਨਾ। ਇਹ ਪਿਆਜ਼ ਛਿੱਲਣੇ ਨਹੀਂ, ਛਿਲਕੇ ਸਮੇਤ ਪਾ ਕੇ ਸਾਰੀਆਂ ਚੀਜ਼ਾਂ ਮਿਕਸੀ 'ਚ ਤਿਆਰ ਕਰ ਲਈਆਂ। ਹੁਣ ਤੇਲ ਗਰਮ ਕਰਨਾ ਧਰ ਦਿਓ ਨਾਰੀਅਲ ਦਾ ਰੱਖਤਾ। ਜਦੋਂ ਤੇਲ ਗਰਮ ਹੋ ਜਾਵੇ ਤਾਂ ਇਹਦੇ ਵਿੱਚ ਉਹ ਚਟਣੀ ਪਾ ਦਿਓ। ਤੇਲ ਵਿੱਚ ਜਦੋਂ ਪਾਤਾ ਤਾਂ ਜਦੋਂ ਤੇਲ ਉਹ ਕੱਢਦਾ ਕੱਢਦਾ ਕਾਲਾ ਹੋ ਜੂਗਾ, ਹੈ ਨਾ, ਅਤੇ ਉਹਦੇ ਵਿੱਚ ਫਿਰ ਉਹਨੂੰ ਹੇਠਾਂ ਉਤਾਰ ਲਓ। ਜਦੋਂ ਤੇਲ ਕਾਲਾ ਪੈ ਗਿਆ ਤਾਂ ਉਹ ਤੇਲ ਹੇਠਾਂ ਉਤਾਰ ਲਓ ਅਤੇ ਸਮਝ ਲਓ ਤੁਹਾਡਾ ਤੇਲ ਤਿਆਰ ਹੈ। ਬੋਤਲ ਵਿੱਚ, ਸ਼ੀਸ਼ੇ ਦੀ ਬੋਤਲ 'ਚ ਪਾ ਕੇ ਰੱਖੋ। ਜੇ ਪਲਾਸਟਿਕ ਦੀ ਨਾ, ਜੇ ਸ਼ੀਸ਼ੇ ਦੀ ਮਿਲ ਜੇ ਤਾਂ ਬਾਹਲਾ ਵਧੀਆ, ਨਹੀਂ ਤਾਂ ਬਾਹਰ ਬਾਹਰੋਂ ਆਪਾਂ ਨੂੰ ਕਰਨਾ ਹੀ ਪੈਂਦਾ ਹੈ ਨਾ। ਸ਼ੀਸ਼ੇ ਦੀ ਬੋਤਲ 'ਚ ਪਾ ਕੇ ਰੱਖੋ। ਹੁਣ ਸਵੇਰੇ ਸ਼ਾਮ ਵਾਲਾਂ ਦੀਆਂ ਜੜ੍ਹਾਂ 'ਚੋਂ ਤੇਲ ਲਾਓ, ਲਾ ਲਿਆ ਲਾ, ਵਾਲ ਲੰਬੇ ਅਤੇ ਕਾਲੇ ਹੋਣਗੇ। ਕੌਸ਼ਕੀ ਵੀ ਮਹਾਰਾਜ ਦੱਸਦੇ ਨੇ ਕਿ ਆਯੁਰਵੇਦ ਵਿੱਚ ਕਹਿੰਦੇ ਇਸ ਤੋਂ ਵਧੀਆ ਕੋਈ ਵੀ ਦਵਾਈ ਨਹੀਂ ਹੈ। ਇਹ ਇੱਕ ਵਾਰ ਜ਼ਰੂਰ ਤੁਸੀਂ ਅਜਮਾ ਕੇ ਦੇਖੋ। ਜਦੋਂ ਉਹਨੇ ਐਂ ਵੀ ਦੱਸਤਾ ਵੀ ਇਸ ਤੋਂ ਬਾਅਦ ਅੱਜ, ਕਿਉਂਕਿ ਉਹ ਗ੍ਰੰਥਾਂ ਨੂੰ ਪੂਰਾ ਪੜ੍ਹ ਕੇ ਹੀ ਦੱਸਦੇ ਨੇ, ਹੈ ਨਾ। ਇਹਨੂੰ ਜ਼ਰੂਰ ਕਰਕੇ ਦੇਖੋ। ਜਿਵੇਂ ਸਵੇਰੇ ਲਾ ਲਿਆ ਆਪਾਂ, ਹੈ ਨਾ, ਸ਼ਾਮ ਨੂੰ ਫੇਰ ਲਾ ਲਿਆ, ਸਵੇਰੇ ਨਹਾ ਕੇ ਫਿਰ ਫੇਰ ਲਾ ਲਿਆ, ਹਫ਼ਤਾ ਤਾਂ ਹੀ ਕਰੋ ਨਾ, ਹਫ਼ਤਾ ਹੀ ਤੁਹਾਨੂੰ ਇੱਕ ਹਫ਼ਤੇ 'ਚ ਹੀ ਸਾਰਾ ਤੁਹਾਡਾ ਕਲਿਆਣ ਹੋ ਜਾਊਗਾ। ਜ਼ਰੂਰ ਕਰਕੇ ਦੇਖਿਓ, ਜਿਹਨੂੰ ਫਾਇਦਾ ਹੋਇਆ ਉਹ ਕਮੈਂਟ ਜ਼ਰੂਰ ਲਿਖੋ ਜੀ ਅਸੀਂ ਕਰਿਆ ਸੀ, ਸਾਨੂੰ ਆਹ ਫਾਇਦਾ ਹੋਇਆ, ਕਿਉਂਕਿ ਫਿਰ ਹੋਰ ਭੈਣਾਂ ਪੜ੍ਹਨਗੀਆਂ ਕਮੈਂਟ ਤਾਂ ਫਿਰ ਉਹ ਵੀ ਕਰਨਗੀਆਂ। ਅਤੇ ਹਿੰਗ ਲੱਗੇ ਨਾ ਫਟਕੜੀ, ਰੰਗ ਚੋਖਾ ਆਵੇ। ਹੁਣ ਮੈਨੂੰ ਦਿਓ ਛੁੱਟੀਆਂ, ਕੱਲ੍ਹ ਨੂੰ ਆਪਾਂ ਫੇਰ ਨਵੇਂ ਗੀਤ ਅਤੇ ਨਵੇਂ ਨੁਕਤੇ ਨਾਲ ਫੇਰ ਮਿਲਾਂਗੇ।